ਇਸ ਟਾਈਮ ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਪਵਿੱਤਰ ਧਰਤੀ ਤੇ ਮੌਜੂਦ ਹੈ। ਇਸ ਧਰਤੀ ਨੂੰ ਹੁਣ ਪੰਜਾਬ ਸਰਕਾਰ ਵੱਲੋਂ ਵੀ ਪਵਿੱਤਰ ਸ਼ਹਿਰ ਦਾ ਜਿਹੜਾ ਦਰਜਾ ਦੇ ਦਿੱਤਾ ਗਿਆ ਹੈ। ਇਸ ਨੂੰ ਲੈ ਕੇ ਤਲਵੰਡੀ ਸਾਬੋ ਦੇ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਅਤੇ ਇੱਥੇ ਆਈ ਹੋਈ ਸੰਗਤ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਹੈ ਉਹਨਾਂ ਦਾ। ਆਓ ਫਿਰ ਚੱਲਦੇ ਹਾਂ, ਕਰਦੇ ਹਾਂ ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਲੋਕਾਂ ਨਾਲ ਗੱਲਬਾਤ। ਇੱਕ ਅੰਕਲ ਜੀ ਸਾਡੇ ਨਾਲ ਮੌਜੂਦ ਹੈ, ਜਿਨ੍ਹਾਂ ਵੱਲੋਂ ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਲਾਟਰੀ ਦਾ ਜਿਹੜਾ ਅੱਡਾ ਲਗਾਇਆ ਹੋਇਆ। ਗੱਲਬਾਤ ਕਰਦੇ ਹਾਂ। ਅੰਕਲ ਜੀ, ਜੇ ਗੱਲ ਕਰੀਏ ਪੰਜਾਬ ਸਰਕਾਰ ਵੱਲੋਂ ਜੋ ਤਲਵੰਡੀ ਸ਼ਹਿਰ ਨੂੰ ਜਿਹੜਾ ਪਵਿੱਤਰ ਸ਼ਹਿਰ ਦਾ ਜਿਹੜਾ ਦਰਜਾ ਦਿੱਤਾ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਪੰਜਾਬ ਗਵਰਨਮੈਂਟ ਨੇ ਫੈਸਲਾ ਲਿੱਤਾ ਸਾਡੇ ਸ਼ਹਿਰ ਨੂੰ ਤਲਵੰਡੀ ਸਾਬੋ ਤਖ਼ਤ ਸ੍ਰੀ ਦਮਦਮਾ ਸਾਹਿਬ ਗੁਰੂਆਂ ਦੀ ਚਰਨ ਛੋਹ ਧਰਤੀ ਨੂੰ ਪਵਿੱਤਰ ਕਰਾਰ ਦੇ ਕੇ ਬਹੁਤ ਵਧੀਆ। ਇਸ ਗੱਲ ਤੇ ਪੰਜਾਬ ਗਵਰਨਮੈਂਟ ਵਧਾਈ ਦੀ ਪਾਤਰ ਆ।
ਅੰਕਲ ਜੀ, ਜੇ ਗੱਲ ਕਰੀਏ, ਪਹਿਲਾਂ ਵੀ ਸ਼ਾਇਦ ਇੱਥੇ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਨਹੀਂ ਵਿਕਦੀ ਹੋਊਗੀ, ਜਿਵੇਂ ਬੀੜੀ, ਸਿਗਰਟ, ਦਾਰੂ, ਮੀਟ, ਪਹਿਲਾਂ ਤਾਂ ਕੋਈ ਵਿਕਦਾ ਤਾਂ ਨਹੀਂ?
ਨਾ ਜੀ, ਪਹਿਲਾਂ ਵੀ ਇਹ ਪਵਿੱਤਰ ਕਰਾਰ ਹੀ ਸੀ ਇਹ, ਇਸ ਕਰਕੇ ਵੀ ਇੱਥੇ ਕੋਈ ਵੀ ਚੀਜ਼ ਨਹੀਂ ਵਿਕਦੀ ਸੀ। ਤਖ਼ਤ ਸ੍ਰੀ ਦਮਦਮਾ ਸਾਹਿਬ ਦੇ ਏਰੀਏ ਦੇ ਵਿੱਚ ਨਾ ਦਾਰੂ, ਨਾ ਮੀਟ, ਨਾ ਕੋਈ ਆਂਡਾ, ਇਹੋ ਜਿਹੀ ਚੀਜ਼ ਬਿਲਕੁਲ ਨਹੀਂ ਵਿਕਦੀ ਸੀਗੀ ਤੇ ਇਹਦਾ
ਇਸ ਫੈਸਲੇ ਦਾ ਸਵਾਗਤ ਕਰਦੇ ਹੋ?
ਹਾਂ ਜੀ, ਅਸੀਂ ਪੰਜਾਬ ਗਵਰਨਮੈਂਟ ਦਾ ਬਹੁਤ ਵਧੀਆ ਪੂਰੇ ਦੋ ਦਿਲੋਂ ਤਲੋਂ ਤਨ ਮਨ ਧਨ ਨਾਲ ਸਾਰੇ ਨਾਲ ਫੈਸਲੇ ਨੂੰ ਬਹੁਤ ਵਧੀਆ ਮੰਨਦੇ ਆ। ਧੰਨ ਪੰਜਾਬ ਗਵਰਨਮੈਂਟ ਦਾ ਅਸੀਂ ਧੰਨਵਾਦ ਕਰਦੇ ਹਾਂ ਇਸ ਫੈਸਲੇ ਦੇ ਉੱਤੇ।
ਬਿਲਕੁਲ ਜੀ, ਬਿਲਕੁਲ। ਏਸੀ ਅੰਕਲ ਜੀ, ਜਿਨ੍ਹਾਂ ਵੱਲੋਂ ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਇੱਕ ਲਾਟਰੀ ਦਾ ਇਹਨਾਂ ਵੱਲੋਂ ਜਿਹੜਾ ਅੱਡਾ ਲਗਾਇਆ ਹੋਇਆ ਹੈ ਅਤੇ ਇਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜੋ ਇਹ ਫੈਸਲਾ ਲਿੱਤਾ ਗਿਆ ਹੈ, ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਨੂੰ ਜਿਹੜੇ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ, ਅਸੀਂ ਇਸ ਦਾ ਜਿਹੜਾ ਸਵਾਗਤ ਕਰਦੇ ਹਾਂ। ਕੁਝ ਹੋਰ ਵੀ ਸਾਡੇ ਨਾਲ ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਲੋਕ ਮੌਜੂਦ ਹੈ, ਗੱਲਬਾਤ ਕਰਦੇ ਆ। ਸਾਡੇ ਨਾਲ ਇੱਕ ਭਾਈ ਸਾਹਿਬ ਮੌਜੂਦ ਹੈ, ਗੱਲਬਾਤ ਕਰਦੇ ਆ। ਬਾਈ ਜੀ, ਪਹਿਲਾਂ ਤਾਂ ਤੁਹਾਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਹਰਜਿੰਦਰ ਕੁਮਾਰ।
ਰਜਿੰਦਰ ਜੀ, ਪੰਜਾਬ ਸਰਕਾਰ ਵੱਲੋਂ ਜਿਹੜਾ ਇਹ ਫੈਸਲਾ ਲਿੱਤਾ ਗਿਆ, ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਨੂੰ ਜਿਹੜਾ ਪਵਿੱਤਰ ਸਿਟੀ ਦਾ ਜਿਹੜਾ ਦਰਜਾ ਦਿੱਤਾ ਗਿਆ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਜੀ, ਇੱਥੇ ਕਿਸੇ ਗੱਲ ਦੀ ਕੋਈ ਕਮੀ ਨਹੀਂ ਹੈ। ਬਹੁਤ ਪਵਿੱਤਰ ਵੀ ਹੈ ਤੇ ਲੋਕਾਂ 'ਚ ਵੀ ਸ਼ਰਧਾ ਬਹੁਤ ਹੈ ਇਸ ਪ੍ਰਤੀ।
ਅੱਛਾ, ਕੋਈ ਇੱਥੇ ਇਸ ਤਰ੍ਹਾਂ ਦੀ ਚੀਜ਼ ਤਾਂ ਨਹੀਂ ਵਿਕਦੀ?
ਕਿਸੇ ਕਿਸਮ ਦਾ ਕੋਈ ਨਸ਼ਾ ਨਹੀਂ ਵਿਕਦਾ ਜੀ, ਕੋਈ ਆਂਡਾ ਮੀਟ ਸ਼ਰਾਬ ਨਹੀਂ ਵਿਕਦਾ। ਮੈਨੂੰ ਬਾਰਾਂ ਸਾਲ ਹੋ ਗਏ ਇੱਥੇ ਆਉਂਦੇ ਨੂੰ ਲਗਾਤਾਰ, ਕਦੇ ਕੋਈ ਇਹੋ ਜਿਹੀ ਚੀਜ਼ ਦੇਖੀ ਵੀ ਨਹੀਂ ਕਿਸੇ ਕੋਲ ਵਿਕਦੀ। ਕੋਈ ਦੁਕਾਨਾਂ ਵੀ ਨਹੀਂ ਲਵੇ ਸ਼ਵੇ ਹੈ ਵੀ ਭਾਈ ਆਂਡਾ ਮੀਟ ਸ਼ਰਾਬ ਦੀਆਂ ਦੁਕਾਨਾਂ ਹੋਣ।
ਇਸ ਫੈਸਲੇ ਦਾ ਸਵਾਗਤ ਕਰਦੇ ਹੋ?
ਹਾਂਜੀ, ਸਵਾਗਤ ਹੈ ਜੀ ਪੂਰਾ। ਲੋਕਾਂ ਦੀ ਸ਼ਰਧਾ ਹੀ ਬਹੁਤ ਹੈ, ਬ- ਬਹੁਤ ਦੂਰੋਂ ਦੂਰੋਂ ਚੱਲ ਕੇ ਪਹੁੰਚਦੇ ਜੀ ਲੋਕ।
ਇਸ ਫੈਸਲੇ ਨੂੰ ਲੈ ਕੇ ਖਾਸ ਕਰਕੇ ਜੋ ਤਕਰੀਬਨ ਦੋ ਤਿੰਨ ਕਿਲੋਮੀਟਰ ਦੇ ਏਰੀਆ 'ਚ ਲੋਕ ਰਹਿੰਦੇ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਇਹੀ ਹੈ ਜੀ ਵੀ ਲੋਕਾਂ ਨੂੰ ਸਤਿਕਾਰ ਕਰਨਾ ਚਾਹੀਦਾ ਵੀ ਵਾਕਈ ਇੱਥੇ ਕੋਈ ਨਸ਼ੇ ਵਾਲੀ ਕੋਈ ਚੀਜ਼ ਵਿਕਦੀ ਨਹੀਂ ਹੈ। ਇੱਥੋਂ ਦੇ ਜਿਹੜੇ ਮੰਨ ਲਓ ਗੁਰਦੁਆਰਾ ਪ- ਪ੍ਰਬੰਧਕ ਕਮੇਟੀ ਹੈ,
ਜੇ ਕੋਈ ਇਸੇ ਤਰ੍ਹਾਂ ਦੀ ਚੀਜ਼ ਕੋਈ ਚੀਜ਼ ਵੇਚਦਾ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਸਜ਼ਾ ਹੀ ਮਿਲਣੀ ਚਾਹੀਦੀ ਹੈ ਜੀ ਵੱਧ ਤੋਂ ਵੱਧ।
ਬਿਲਕੁਲ ਜੀ ਬਿਲਕੁਲ, ਤਲਵੰਡੀ ਸਾਬੋ ਦੇ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ। ਜੋ ਪੰਜਾਬ ਸਰਕਾਰ ਵੱਲੋਂ ਇਹ ਫੈਸਲਾ ਲਿੱਤਾ ਗਿਆ ਹੈ ਵੀ ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਨੂੰ ਜਿਹੜਾ ਪਵਿੱਤਰ ਸ਼ਹਿਰ ਦਾ ਜਿਹੜਾ ਦਰਜਾ ਦਿੱਤਾ ਗਿਆ, ਇਸ ਨੂੰ ਲੈ ਕੇ ਅਸੀਂ ਗੱਲਬਾਤ ਕਰ ਰਹੇ ਹਾਂ ਤਲਵੰਡੀ ਸਾਬੋ ਦੇ ਲੋਕਾਂ ਨਾਲ ਅਤੇ ਤਲਵੰਡੀ ਸਾਬੋ ਦੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਵੀ ਇੱਥੇ ਪਹਿਲਾਂ ਵੀ ਇਸ ਤਰ੍ਹਾਂ ਦਾ ਕੁਝ ਨਹੀਂ ਵਿਕਦਾ ਅਤੇ ਜੇ ਕੋਈ ਇਸ ਤਰ੍ਹਾਂ ਦੀ ਚੀਜ਼ ਵੇਚ ਰਿਹਾ ਹੈ, ਉਹਨਾਂ ਨੂੰ ਲੋਕ ਅਪੀਲ ਕਰ ਰਹੇ ਹੈ ਵੀ ਇਸ ਤਰ੍ਹਾਂ ਦੀ ਜਿਹੜੀ ਚੀਜ਼ਾਂ ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੇ ਨਾ ਵੇਚੀਆਂ ਜਾਣ। ਇੱਕ ਬਾਈ ਜੀ ਸਾਡੇ ਨਾਲ ਮੌਜੂਦ ਹੈ ਜੋ ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਗੁਰੂ ਘਰ ਮੱਥਾ ਟੇਕ ਕੇ ਆਇਆ, ਗੱਲਬਾਤ ਕਰਦੇ ਆ। ਬਾਈ ਜੀ, ਪੰਜਾਬ ਸਰਕਾਰ ਵੱਲੋਂ ਜਿਹੜਾ ਫੈਸਲਾ ਲਿੱਤਾ ਗਿਆ ਹੈ, ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਸ਼ਹਿਰ ਨੂੰ ਜਿਹੜਾ ਪਵਿੱਤਰ ਸਿਟੀ ਦਾ ਜਿਹੜਾ ਦਰਜਾ ਦਿੱਤਾ ਗਿਆ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸ਼ਹਿਰ ਨਿਵਾਸੀ ਤਲਵੰਡੀ ਸਾਬੋ ਦਾ ਮੈਂ ਬਹੁਤ ਧੰਨਵਾਦ ਕਰਦਾ, ਜੋ ਕਿ ਸਰਕਾਰ ਨੇ ਫੈਸਲਾ ਲਿੱਤਾ, ਬਹੁਤ ਹੀ ਚੰਗਾ ਫੈਸਲਾ ਲਿੱਤਾ ਹੈ। ਧਾਰਮਿਕ ਸਥਾਨ ਤੇ ਲੋਕ ਦੂਰੋਂ ਦੂਰੋਂ ਦਰਸ਼ਨ ਕਰਨ ਆਉਂਦੇ ਹਨ ਤੇ ਇਸ ਧਾਰਮਿਕ ਸਥਾਨ ਤੇ ਜੋ ਵੀ ਆਪਾਂ ਦਿਲੋਂ ਕਾਮਨਾ ਕੋਈ ਮੰਗਦੇ ਹਾਂ ਆਪਾਂ, ਉਹ ਪੂਰੀਆਂ ਹੁੰਦੀਆਂ ਹਨ। ਤੇ ਇਸ ਪਵਿੱਤਰ ਸ਼ਹਿਰ ਵਿੱਚ ਮੈਂ ਵੀ ਤਿੰਨ ਸਾਲ ਤੋਂ ਪੁਰਾਣੇ ਸੈਂਟਰਲ ਬੈਂਕ ਆਫ ਇੰਡੀਆ ਵਿੱਚ ਕੈਸ਼ ਅਫਸਰ ਦੀ ਸੇਵਾ ਨਿਭਾ ਰਿਹਾ, ਜਿਸ ਵਿੱਚ ਮੈਨੂੰ ਵੀ ਬਹੁਤ ਖੁਸ਼ੀ ਹੋਈ। ਮੈਂ ਉਰੇ ਆ ਕੇ ਬਹੁਤ ਕੁਝ ਪ੍ਰਾਪਤ ਕੀਤਾ। ਵਾਹਿਗੁਰੂ ਦੇ ਅੱਗੇ ਜੋ ਵੀ ਆਪਾਂ ਬੇਨਤੀ ਅਰਦਾਸ ਕਰਦੇ ਹਾਂ, ਉਹ ਕਬੂਲ ਹੁੰਦੀ ਹੈ। ਇਸ ਦੇ ਸ਼ਹਿਰ ਵਿੱਚ ਇੱਕ ਹੋਰ ਵੀ ਆਪਦੀ ਪਵਿੱਤਰਤਾ ਹੈ। ਇਸ ਦੇ ਨੇੜੇ ਤੇੜੇ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਵਿਕਦੀ ਜੋ ਕਿ ਬੱਚਿਆਂ ਤੋਂ ਦੂਰ ਹੋਵੇ, ਨਸ਼ਾ ਪ੍ਰਤੀ ਸਭ ਕੁਝ ਦੂਰ ਆ ਗੁਰੂ ਘਰ ਤੋਂ। ਇਹ ਗੁਰੂ ਘਰ 'ਚ ਬਹੁਤ ਕੁਛ ਹੀ ਦੇਖਣ ਨੂੰ ਮਿਲਦਾ ਹੈ ਤੇ ਉਰੇ ਆ ਕੇ ਬਹੁਤ ਹੀ ਸਕੂਨ ਮਿਲਦਾ ਆਤਮਾ ਨੂੰ। ਆਪ ਜੀ ਕਾ ਖਾਲ- ਧੰਨਵਾਦ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਜੇ ਗੱਲ ਕਰੀਏ, ਕਈ ਲੋਕਾਂ ਨਾਲ ਅਸੀਂ ਇਸ ਫੈਸਲੇ ਨੂੰ ਲੈ ਕੇ ਗੱਲਬਾਤ ਵੀ ਕੀਤੀ ਹੈ, ਕਈ ਲੋਕਾਂ ਦਾ ਕਹਿਣਾ ਹੈ, ਕਈ ਲੋਕ ਘਰਾਂ 'ਚ ਵੇਚੀ ਜਾਂਦੇ ਆ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਲੋਕਾਂ ਨੂੰ ਬੇਨਤੀ ਕੀ ਕਰਦਾ ਕਿ ਇਹ ਚੀਜ਼ ਤੋਂ ਦੂਰ ਹੋ, ਕਿ ਆਪਣੇ ਆਪ ਦੇ ਬੱਚੇ ਵੀ ਕੱਲ੍ਹ ਨੂੰ ਇਹ ਚੀਜ਼ ਨਾ ਯੂਜ਼ ਕਰਨ, ਕਿ ਇਹ ਤੋਂ ਥੋੜਾ ਦੂਰ ਹੋ ਤੇ ਜੇ ਦੂਰ ਵੇਚਣਾ ਵੀ ਹੈ, ਸ਼ਹਿਰ ਤੋਂ, ਗੁਰੂ ਘਰ ਤੋਂ ਬਹੁਤ ਜਾ ਕੇ ਦੂਰ ਜਾਓ, ਹੋਰ ਨੇੜੇ ਤੇੜੇ ਪਿੰਡਾਂ 'ਚ, ਸ਼ਹਿਰਾਂ 'ਚ, ਪਰ ਇਹ ਚੀਜ਼ ਵਰਤੋਂ ਨਾ ਕਰੋ।
ਵੀ ਸਰਕਾਰ ਨੂੰ ਵੀ ਚਾਹੀਦਾ ਵੀ ਇਹਨੂੰ ਗਰਾਊਂਡ ਲੈਵਲ ਤੇ ਇੰਪਲੀਮੈਂਟ ਕਰਾਇਆ ਜਾਵੇ।
ਹਾਂ ਸਰ, ਸਰਕਾਰ ਨੂੰ ਚਾਹੀਦਾ, ਜੇ ਸਰਕਾਰ ਸਹਿਯੋਗ ਦੇਊਗੀ, ਫੈਕਟਰੀਆਂ ਤੇ ਥੋੜੀ ਪਾਬੰਦੀ ਲਾਓ, ਫਿਰ ਇਹ ਚੀਜ਼ ਤੇ ਰੋਕਥਾਮ ਲੱਗ ਸਕਦੀ ਹੈ।
ਬਿਲਕੁਲ ਜੀ ਬਿਲਕੁਲ। ਏਸੀ ਬਾਈ ਜੀ ਜੋ ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਧਰਤੀ ਤੇ ਮੱਥਾ ਟੇਕਣ ਆਇਆ ਹੈ ਅਤੇ ਇਹਨਾਂ ਨੇ ਕਿਹਾ ਕਿ ਜੋ ਪੰਜਾਬ ਸਰਕਾਰ ਵੱਲੋਂ ਇਹ ਫੈਸਲਾ ਲਿੱਤਾ ਗਿਆ ਹੈ, ਇਹ ਬਹੁਤ ਵਧੀਆ ਫੈਸਲਾ ਹੈ ਅਤੇ ਇੱਥੋਂ ਦੇ ਲੋਕਾਂ ਨੂੰ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਨਹੀਂ ਵੇਚਣੀ ਚਾਹੀਦੀ ਜੋ ਪੰਜਾਬ ਸਰਕਾਰ ਵੱਲੋਂ ਜਿਹੜੀ ਪਾਬੰਦੀ ਲਗਾਈ ਗਈ ਆ ਤੇ ਇਸ ਫੈਸਲੇ ਦਾ ਇਹਨਾਂ ਲੋਕਾਂ ਵੱਲੋਂ ਜਿਹੜਾ ਸਵਾਗਤ ਕੀਤਾ ਜਾ ਰਿਹਾ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਬਿੰਦਰ ਸਿੰਘ ਜੀ।
ਬਿੰਦਰ ਜੀ, ਜੋ ਪੰਜਾਬ ਸਰਕਾਰ ਵੱਲੋਂ ਇਹ ਫੈਸਲਾ ਲਿੱਤਾ ਗਿਆ, ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਧਰਤੀ ਨੂੰ ਪਵਿੱਤਰ ਸਿਟੀ ਦਾ ਜਿਹੜਾ ਦਰਜਾ ਦੇ ਦਿੱਤਾ ਗਿਆ ਪੰਜਾਬ ਸਰਕਾਰ ਵੱਲੋਂ, ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ?
ਵੀ ਠੀਕ ਹੈ ਜੀ, ਮਿਲਣੀ ਆ ਨਾ ਅੰਡਾ ਨਾ ਸ਼ਰਾਬ ਵਿਕਣੀ ਚਾਹੀਦੀ।
ਇੱਥੇ ਪਹਿਲਾਂ ਵਿਕਦੀ ਹੈ?
ਹਾਂ, ਪਹਿਲਾਂ ਵੇਚਦੀ ਸੀ।
ਤੇ ਹੁਣ ਮਤਲਬ ਕਿ ਸਰਕਾਰ ਨੂੰ ਗਰਾਊਂਡ ਲੈਵਲ ਤੇ ਇਹਨੂੰ ਇੰਪਲੀਮੈਂਟ ਕਰਾਉਣਾ ਚਾਹੀਦਾ।
ਹਾਂਜੀ ਹਾਂਜੀ, ਕਰਾਉਣਾ ਚਾਹੀਦਾ।
ਵੀ ਇਹ ਫੈਸਲਾ ਵਧੀਆ।
ਹਾਂ, ਠੀਕ ਹੈ।
ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ?
ਅਸੀਂ ਵਧੀਆ ਦੇਖਦੇ ਹਾਂ ਜੀ, ਵਧੀਆ ਵੀ ਦੇ ਜੋ ਵੀ ਦੇ ਰਹੇ ਆ ਫੈਸਲਾ ਵਧੀਆ ਹੀ ਹੈ ਜੀ, ਚੰਗੀ।
ਵੀ ਇੱਥੇ ਮੀਟ, ਸ਼ਰਾਬ, ਆਂਡਾ, ਸਿਗਰਟ, ਬੀੜੀ ਕੁਛ ਨਹੀਂ ਵਿਕੇਗੀ ਇਸ ਸ਼ਹਿਰ 'ਚ?
ਨਹੀਂ ਜੀ, ਵਧੀਆ, ਵਿਕਣੀ ਵੀ ਨਹੀਂ ਚਾਹੀਦੀ ਜੀ, ਵਧੀਆ।
ਪਹਿਲਾਂ ਵਿਕਦੀ ਹੈ ਇੱਥੇ?
ਹਾਂਜੀ, ਆਮ ਪਹਿਲਾਂ ਤਾਂ ਆਮ ਹੀ ਹੈ ਜੀ।
ਵੀ ਇਹਨੂੰ ਗਰਾਊਂਡ ਲੈਵਲ ਤੇ ਇੰਪਲੀਮੈਂਟ ਕਰਾਉਣਾ ਚਾਹੀਦਾ ਹੈ।
ਹਾਂਜੀ ਹਾਂਜੀ।
ਪਵਿੱਤਰ ਸ਼ਹਿਰ ਦਾ ਜਿਹੜਾ ਦਰਜਾ ਦਿੱਤਾ ਗਿਆ ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਨੂੰ, ਕਿਵੇਂ ਦੇਖਦੇ ਹੋ?
ਨਹੀਂ ਹੈ ਤਾਂ ਜੀ, ਗੱਲ ਤਾਂ ਵਧੀਆ ਠੀਕ ਹੈ, ਪਰ ਉਹ ਹੈ ਵੀ ਜੇ ਲਾਗੂ ਕਰਨ ਸਮਾਰ ਕੇ।
ਵੀ ਗਰਾਊਂਡ ਜ਼ੀਰੋ ਤੋਂ ਲੈ ਕੇ ਇੰਪਲੀਮੈਂਟ ਕਰਨਾ ਚਾਹੀਦਾ ਹੈ।
ਹਾਂਜੀ, ਪੂਰਾ ਅਹ, ਵੀ ਪਹਿਰਾ ਦੇਣਾ ਚਾਹੀਦਾ ਇਸ ਗੱਲ ਤੇ ਜੇ।
ਪਹਿਲਾਂ ਇੱਥੇ ਵਿਕਦਾ ਕੋਈ ਮੀਟ, ਆਂਡਾ?
ਸਾਰਾ ਕੁਝ ਹੀ ਵਿਕਦਾ।
ਤੇ ਹੁਣ ਮਤਲਬ ਕਿ ਗਰਾਊਂਡ ਲੈਵਲ ਤੇ ਇਹਨੂੰ ਇੰਪਲੀਮੈਂਟ ਕਰਨ।
ਹਾਂਜੀ, ਪੂਰਾ ਸਖਤੀ ਨਾਲ ਪਹਿਰਾ ਦੇਣ ਇਸ ਗੱਲ ਤੇ, ਜਿਹੜੀ ਗੱਲ ਕਰਦੇ ਨੇ।
ਵੀ ਜਮਾ ਨਹੀਂ ਵਿਕਣਾ ਚਾਹੀਦਾ।
ਜਮਾ ਵਿਕਣਾ ਨਹੀਂ ਚਾਹੀਦਾ ਜੀ, ਘੱਟੋ ਘੱਟ ਤਿੰਨ ਚਾਰ ਕਿਲੋਮੀਟਰ ਦੂਰ ਹੋਵੇ।
ਵੀ ਇਹ ਫੈਸਲੇ ਦਾ ਸਵਾਗਤ ਕਰਦੇ ਹੋ?
ਹਾਂ ਜੀ, ਸਵਾਗਤ ਕਰਦੇ ਹਾਂ ਪੂਰਾ।
ਹਾਂਜੀ ਬਾਈ ਜੀ, ਕੀ ਨਾਮ ਹੈ?
ਬਲਦੇਵ ਸਿੰਘ ਜੀ।
ਬਲਦੇਵ ਜੀ, ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ?
ਇਹਨੂੰ ਅਸੀਂ ਵੇਖਦੇ ਹਾਂ ਜੀ, ਪਹਿਲਾਂ ਇਹਦੇ ਚ ਬਹੁਤ ਕੁਝ ਚੱਲਦਾ ਸੀਗਾ ਇੱਥੇ, ਦਾਰੂ ਦੇ ਠੇਕੇ ਠੁਕੇ ਸਾਰਾ ਕੁਝ। ਹੁਣ ਉਹ ਕਿਹੜਾ ਤਾਂ ਬਾਹਰ ਕੱਢ ਰੱਖੇ ਆ, ਯਾਨੀ ਕਿ ਦੂਰ ਨਹੀਂ ਹੈ ਵੀ ਨੇੜੇ ਹੀ ਹੈ ਜੀ ਕੰਮ ਇਹ ਹੋਈ ਜਾਂਦਾ ਵਿੱਚ ਵੀ।
ਵੀ ਪੰਜਾਬ ਸਰਕਾਰ ਨੂੰ ਗਰਾਊਂਡ ਲੈਵਲ ਤੇ ਇਹਨੂੰ ਲਾਗੂ ਕਰਨਾ ਚਾਹੀਦਾ ਹੈ।
ਹਾਂ ਜੀ ਹਾਂ, ਇਹਨੂੰ ਲਾਗੂ ਕਰਨਾ ਚਾਹੀਦਾ, ਇੱਥੇ ਕੁਝ ਨਹੀਂ ਲੱਭਿਆ ਹੋਣਾ।
ਵੀ ਇੱਥੇ ਕੁਝ ਨਹੀਂ ਵਿਕਣਾ ਚਾਹੀਦਾ ਐਸਾ ਨਸ਼ਾ ਪੱਤਾ ਕੋਈ ਵੀ।
ਕੁਝ ਨਹੀਂ ਵਿਕਣਾ ਚਾਹੀਦਾ ਜੀ, ਹਾਂ, ਕੁਝ ਨਹੀਂ ਇੱਥੇ ਵਿਕਣਾ ਚਾਹੀਦਾ।
ਬਿਲਕੁਲ ਜੀ ਬਿਲਕੁਲ, ਤਲਵੰਡੀ ਸਾਬੋ ਦੇ ਲੋਕ ਕਹਿ ਰਹੇ ਆ ਇਸ ਧਰਤੀ ਤੇ ਕੋਈ ਵੀ ਨਸ਼ੇ ਵਾਲੀ ਚੀਜ਼ ਨਹੀਂ ਵਿਕਣੀ ਚਾਹੀਦੀ, ਕੋਈ ਮੀਟ ਸ਼ਰਾਬ ਨਹੀਂ ਵਿਕਣਾ ਚ- ਵਿਕਣਾ ਚਾਹੀਦਾ। ਸਾਡੇ ਨਾਲ ਹੋਰ ਵੀ ਇੱਥੇ ਬਾਈ ਜੀ ਮੌਜੂਦ ਹੈ, ਗੱਲਬਾਤ ਕਰਦੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਕੁਲਦੀਪ ਸਿੰਘ ਹੈ ਜੀ।
ਕੁਲਦੀਪ ਜੀ, ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ ਜੋ ਪੰਜਾਬ ਸਰਕਾਰ ਵੱਲੋਂ ਇਹ ਫੈਸਲਾ ਲਿੱਤਾ ਗਿਆ ਵੀ ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਧਰਤੀ ਨੂੰ ਜਿਹੜਾ, ਸ਼ਹਿਰ ਨੂੰ ਜਿਹੜਾ ਪਵਿੱਤਰ ਸਿਟੀ ਦਾ ਜਿਹੜਾ ਦਰਜਾ ਦਿੱਤਾ ਗਿਆ?
ਉਹ ਸ਼ਹਿਰ ਬਹੁਤ ਵਧੀਆ ਜੀ, ਦਮਦਮਾ ਸਾਹਿਬ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਆ। ਇਹ ਤੋਂ ਬਾਅਦ ਵੀ ਨਸ਼ੇ ਪੱਤੇ ਤੋਂ ਰਹਿਤ ਹੋਣਾ ਚਾਹੀਦਾ।
ਪਹਿਲਾਂ ਵਿਕਦਾ ਇੱਥੇ?
ਪਹਿਲਾਂ ਮਾੜਾ ਮੋਟਾ ਚੱਲੀ ਜਾਂਦਾ ਦੁਕਾਨਾਂ ਤਾਂ ਅੱਡੋ ਅੱਡ।
ਵੀ ਇਹਨੂੰ ਗਰਾਊਂਡ ਜ਼ੀਰੋ ਤੋਂ ਲਾਗੂ ਕਰਨਾ ਚਾਹੀਦਾ।
ਜਿਹੜੇ ਹਿਸਾਬ ਨਾਲ ਗੁਰੂਆਂ ਪੀਰਾਂ ਦੀ ਧਰਤੀ ਹੈ, ਇਸ ਹਿਸਾਬ ਨਾਲ ਇਹਨੂੰ ਦੂਰ ਕਰਨਾ ਚਾਹੀਦਾ ਨਸ਼ੇ ਪੱਤੇ ਨੂੰ। ਧੰਨਵਾਦ।
ਬਿਲਕੁਲ ਜੀ ਬਿਲਕੁਲ, ਕਹਿੰਦੇ ਸਰਕਾਰਾਂ ਨੂੰ ਜ਼ੀਰੋ ਲੈਵਲ ਤੇ, ਗਰਾਊਂਡ ਲੈਵਲ ਤੇ ਇਸ ਨੂੰ ਜਿਹੜਾ ਲਾਗੂ ਕਰਨਾ ਚਾਹੀਦਾ ਹੈ, ਕਿਉਂਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਕੋਈ ਵੀ ਨਸ਼ਾ ਜਿਹੜਾ ਨਹੀਂ ਵਿਕਣਾ ਚਾਹੀਦਾ। ਤਸਵੀਰਾਂ ਤੁਹਾਨੂੰ ਇਸ ਟਾਈਮ ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਬਠਿੰਡਾ ਦੀਆਂ ਦਿਖਾ ਰਹੇ ਹਾਂ। ਕੁਝ ਹੋਰ ਵੀ ਸਾਡੇ ਨਾਲ ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਲੋਕ ਮੌਜੂਦ ਹੈ, ਗੱਲਬਾਤ ਕਰਦੇ ਆ। ਅੰਕਲ ਜੀ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ।
ਅੰਕਲ ਜੀ, ਜੋ ਪੰਜਾਬ ਸਰਕਾਰ ਵੱਲੋਂ ਫੈਸਲਾ ਲਿੱਤਾ ਗਿਆ ਹੈ, ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਜਿਹੜਾ ਸ਼ਹਿਰ ਹੈ ਇਹਨੂੰ ਪਵਿੱਤਰ ਸਿਟੀ ਦਾ ਜਿਹੜਾ ਦਰਜਾ ਦਿੱਤਾ ਗਿਆ, ਕਿਵੇਂ ਦੇਖਦੇ ਹੋ?
ਠੀਕ ਹੈ, ਉਹ ਤਾਂ ਠੀਕ ਹੈ ਜੀ, ਜੇ ਤੇ ਸਰਕਾਰ ਅਮਲ ਕਰੇ। ਗੱਲ ਅਮਲ ਦੀ ਹੈ, ਬਹੁਤ ਕੁਝ ਵਿਕਦਾ ਜੀ।
ਬਹੁਤ ਚਿਰ ਦੀ ਮੰਗ ਸੀ ਲੋਕਾਂ ਦੀ, ਬਸ ਯਾਨੀ ਕਿ ਵਧੀਆ ਗੱਲ ਇਹ ਆ ਵੀ ਜੇ ਸਰਕਾਰ ਇਹ ਤੇ ਗੌਰ ਕਰੇ, ਹਟਾਵੇ, ਕਿਉਂਕਿ ਵੀ ਇੱਥੋਂ ਲੈ ਕੇ ਡਿਊਟੀ 'ਚ ਖੜੇ ਆਪਾਂ, ਇੱਥੋਂ ਦਸ ਕਰਮਾਂ ਤੱਕ ਹੀ ਕੁਛ ਮਰਜ਼ੀ ਲੈ ਲਓ ਜੀ, ਕਦੋਂ ਹੀ ਲੈ ਲਓ। ਕੋਈ ਆ ਨਹੀਂ ਵੀ ਜਾਂ ਅਕਾਲੀ ਸਰਕਾਰ ਸੀ ਜਾਂ ਕਾਂਗਰਸ ਜਾਂ ਅੱਜ ਜਿੰਨੀਆਂ ਸਰਕਾਰਾਂ, ਤੀਜੀ ਸਰਕਾਰ ਆ ਗਈ, ਇਹ ਕਦੋਂ ਜਿੰਨਾ ਕੁਛ ਮਰਜ਼ੀ ਲਓ। ਘਰ ਘਰ।
ਇਹਨੂੰ ਗਰਾਊਂਡ ਲੈਵਲ ਤੇ ਇੰਪਲੀਮੈਂਟ ਕੀਤਾ ਜਾਵੇ,
ਹਾਂ ਜੀ, ਇਹਨੂੰ ਹੱਕ ਤੇ ਵੀ ਜਿਵੇਂ ਕੀਤਾ ਨੋਟੀਫਿਕੇਸ਼ਨ ਵੀ ਉਹਨੂੰ ਅਮਲ ਕੀਤਾ ਜਾਵੇ, ਉਹ ਤੇ ਉਹਨੂੰ ਗਰਾਊਂਡ ਲੈਵਲ ਤੇ ਦੇਖਿਆ ਜਾਵੇ, ਸਰਕਾਰ ਚੈੱਕ ਕੀਤਾ ਜਾਵੇ ਵੀ ਘਰਾਂ ਦੇ ਵਿੱਚੋਂ ਸਭ ਕੁਝ ਮਿਲਦਾ ਜੀ।
ਵੀ ਚੈੱਕ ਕੀਤਾ ਜਾਵੇ
ਜੇ ਦੁਕਾਨਾਂ ਚੱਕਣ ਨਾਲ ਪਵਿੱਤਰ ਸ਼ਹਿਰ ਨਹੀਂ ਬਣਦਾ। ਜੋ ਇੱਥੋਂ ਦੀ ਆਬਾਦੀ ਆ ਉਹਨੂੰ ਵੀ ਮਾੜਾ ਮੋਟਾ ਕੰਟਰੋਲ ਕੀਤਾ ਜਾਵੇ।
ਵੀ ਇਹ ਫੈਸਲਾ ਵਧੀਆ ਕੀਤਾ ਉਹਨਾਂ ਨੇ।
ਹਾਂ, ਫੈਸਲਾ ਵਧੀਆ ਕੀਤਾ, ਪਰ ਇਹ ਤੇ ਅਮਲ ਹੋਣਾ ਜ਼ਰੂਰੀ ਹੈ ਜੀ।
ਬਿਲਕੁਲ ਜੀ ਬਿਲਕੁਲ, ਕਹਿੰਦੇ ਪੰਜਾਬ ਸਰਕਾਰ ਵੱਲੋਂ ਜੋ ਇਹ ਫੈਸਲਾ ਲਿੱਤਾ ਗਿਆ ਬਹੁਤ ਵਧੀਆ ਫੈਸਲਾ ਹੈ, ਪਰ ਇਹਨੂੰ ਗਰਾਊਂਡ ਲੈਵਲ ਤੇ ਜਿਹੜਾ ਇੰਪਲੀਮੈਂਟ ਕਰਨਾ ਬਹੁਤ ਜ਼ਰੂਰੀ ਹੈ। ਸਾਡੇ ਨਾਲ ਹੋਰ ਵੀ ਇੱਥੇ ਬਾਈ ਜੀ ਮੌਜੂਦ ਹੈ, ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਜੋ ਪੰਜਾਬ ਸਰਕਾਰ ਵੱਲੋਂ ਇਹ ਫੈਸਲਾ ਲਿੱਤਾ ਗਿਆ ਹੈ, ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਨੂੰ ਪਵਿੱਤਰ ਸ਼ਹਿਰ ਦਾ ਜਿਹੜਾ ਦਰਜਾ ਦਿੱਤਾ ਗਿਆ, ਕਿਵੇਂ ਦੇਖਦੇ ਹੋ?
ਇਹ ਬਹੁਤ ਵਧੀਆ ਫੈਸਲਾ ਸਰਕਾਰ ਦਾ ਜੀ, ਪਰ ਇਸ ਨੂੰ ਪੂਰਾ ਲਾਗੂ ਕੀਤਾ ਜਾਵੇ ਜੀ। ਇਹ ਪੰਜਾਬ ਸਰਕਾਰ ਇਹਨੂੰ ਪੂਰਾ ਲਾਗੂ ਕਰੇ ਜੀ ਤੇ ਜਿਹੜਾ ਨਸ਼ਾ ਹੈਗਾ ਉਹ ਕੱਢੇ। ਤਲਵੰਡੀ 'ਚ ਨਸ਼ਾ ਬਹੁਤ ਜ਼ਿਆਦਾ ਹੈ ਜੀ, ਇਹਨੂੰ ਵੀ ਕੋ- ਕਾਬੂ ਕੀਤਾ ਜਾਵੇ,
ਵੀ ਤੁਹਾਡੇ ਕਹਿਣ ਦਾ ਮੀਨਸ ਹੈ ਇਹਨੂੰ ਗਰਾਊਂਡ ਲੈਵਲ ਤੇ ਇੰਪਲੀਮੈਂਟ ਕੀਤਾ ਜਾਵੇ।
ਇੰਪਲੀਮੈਂਟ ਕੀਤਾ ਜਾਵੇ ਜੀ, ਇਹਨੂੰ ਗਰਾਊਂਡ ਲੈਵਲ ਤੇ ਲਾਗੂ ਕੀਤਾ ਜਾਵੇ ਜੀ।
ਵੀ ਪਹਿਲਾਂ ਇੱਥੇ ਵਿਕਦਾ ਹੈ ਫਿਰ
ਆਮ ਵਿਕੀ ਜਾਂਦਾ ਜੀ, ਤਾਂ ਆਮ ਵਿਕਦਾ, ਕੋਈ ਐਸੀ
ਵੀ ਸਿਗਰਟ, ਸ਼ਰਾਬ, ਮੀਟ, ਜੋ ਕੁਛ ਮਰਜ਼ੀ ਲੈ ਲਓ।
ਮੀਟ ਥੋੜਾ ਜਿਹਾ ਦੂਰ ਵਿਕਦਾ ਗਾ। ਮਤਲਬ ਅਸੀਂ ਤਾਂ ਕਹਿੰਦੇ ਵੀ ਏਰੀਆ ਲਾਗੂ ਕੀਤਾ ਜਾਵੇ, ਕਿੰਨੇ ਏਰੀਆ 'ਚ ਨਹੀਂ ਵਿਕਣਾ ਚਾਹੀਦਾ ਗਾ ਤੇ ਉਹਦੀ ਹੱਦ ਬੰਦੀ ਕੀਤੀ ਜਾਵੇ, ਉਦੋਂ ਗਾਂਹ ਵਿਕੀ ਜਾਵੇ।
ਵੀ ਇਹ ਫੈਸਲੇ ਦਾ ਸਵਾਗਤ ਕਰਦੇ ਹੋ ਤੁਸੀਂ?
ਪਰ ਬਹੁਤ ਫੈਸਲਾ ਬਹੁਤ ਵਧੀਆ, ਸਰਕਾਰ ਦਾ ਫੈਸਲਾ ਬਹੁਤ ਵਧੀਆ, ਪਰ ਇਹਨੂੰ ਕਾਨੂੰਨੀ ਤੌਰ ਤੇ ਲਾਗੂ ਕਰੇ ਪੂਰਾ ਜੀ।
ਬਿਲਕੁਲ ਜੀ ਬਿਲਕੁਲ। ਏਸੀ ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਲੋਕ, ਜਿਨ੍ਹਾਂ ਨਾਲ ਆਪਾਂ ਪੰਜਾਬ ਸਰਕਾਰ ਵੱਲੋਂ ਜੋ ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਨੂੰ ਜਿਹੜਾ ਪਵਿੱਤਰ ਸਿਟੀ ਦਾ ਜਿਹੜਾ ਦਰਜਾ ਦਿੱਤਾ ਗਿਆ ਹੈ, ਇਹਨਾਂ ਵੱਲੋਂ ਇਸ ਫੈਸਲੇ ਦਾ ਜਿਹੜਾ ਸਵਾਗਤ ਕੀਤਾ ਜਾ ਰਿਹਾ ਅਤੇ ਉਹਨਾਂ ਨੇ ਪੰਜਾਬ ਸਰਕਾਰ ਨੂੰ ਇਹ ਅਪੀਲ ਵੀ ਕੀਤੀ ਹੈ ਕਿ ਪੰਜਾਬ ਸਰਕਾਰ ਵੱਲੋਂ ਇਸ ਫੈਸਲੇ ਨੂੰ ਗਰਾਊਂਡ ਲੈਵਲ ਤੇ ਜਿਹੜਾ ਇੰਪਲੀਮੈਂਟ ਕਰਵਾਇਆ ਜਾਵੇ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ, ਬਠਿੰਡਾ।